ਕੈਂਪੇਨ 'ਚ ਤੇ ਮੈਂ ਵੇਖ ਰਿਹਾ ਸੀਗਾ ਕਿ ਜਿਹੜਾ ਸਾਰਾ ਕੈਂਪੇਨ ਦਾ ਮਾਡਲ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉਹ ਇਸ ਤਰ੍ਹਾਂ ਜਾਪਦਾ ਜਿਵੇਂ ਉਹਨਾਂ ਨੇ ਆਪ ਆਪਣੇ ਮੁੱਖ ਮੰਤਰੀ 'ਚ ਉਹ ਵਿਸ਼ਵਾਸ ਗਵਾ ਚੁੱਕੇ ਹੈ। ਕਿਉਂਕਿ ਮੁੱਖ ਮੰਤਰੀ ਸਾਹਿਬ ਜਨਰਲ ਵੇਖੀਦਾ ਹੁੰਦਾ ਸੀ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸਨ ਜਾਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਾਂ ਜਿਸੇ ਤੁਸੀਂ ਹੋਰ ਸਟੇਟਾਂ 'ਚ ਵੇਖ ਲਓ ਕਿ ਚੀਫ ਮਿਨਿਸਟਰ ਸਪੀਕਸ ਲਾਸਟ। ਮਗਰ ਇੱਥੇ ਹਾਲਾਤ ਇਹ ਬਣ ਗਏ ਆ ਕਿ ਜਿੰਨਾ ਕੁਝ ਵੀ ਕੰਮ ਹੁੰਦਾ ਹੈ, ਕੇਜਰੀਵਾਲ ਸਾਹਿਬ ਨੂੰ ਵੇਖ ਕੇ ਹੁੰਦਾ, ਕਿ ਇੱਕ ਤਰੀਕੇ ਦੀ ਬੇਭਰੋਸਗੀ ਹੋ ਗਈ ਹੈ ਇਨ ਦਾ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਆਫ ਆਮ ਆਦਮੀ ਪਾਰਟੀ। ਔਰ ਭਗਵੰਤ ਮਾਨ ਇੱਕ ਕੇਵਲ ਤੇ ਕੇਵਲ ਇੱਕ ਫਿਗਰ ਹੈਡ, ਇੱਕ ਡਮੀ ਚੀਫ ਮਿਨਿਸਟਰ, ਔਰ ਮੈਂ ਕਹਿ ਸਕਦਾ ਜਿਹੜਾ ਕੱਲਾ ਇੱਕ ਅੰਗੂਠਾ ਛਾਪ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਕਮਾਲ ਦੀ ਗੱਲ ਇਹ ਹੈ, ਸ਼ਾਇਦ ਕਦੇ ਪਹਿਲਾਂ ਨਹੀਂ ਕਦੇ ਵੇਖਿਆ ਕਿ ਆ ਅਰੋੜਾ ਸਾਹਿਬ ਨੂੰ ਆ ਐਲਾਨ ਤਾਂ ਥੋੜੇ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਇੰਟੈਲੀਜੈਂਸ ਰਿਪੋਰਟ ਆਈ ਕਿ ਭਾਈ ਅਰੋੜਾ ਸਾਹਿਬ ਨੇ ਜਿੱਤਣਾ ਨਹੀਂ, ਇਹੀ ਕਾਰਨ ਬਣਿਆ ਕਿ in the middle of the campaign Arora ਸਾਹਿਬ ਨੂੰ ਐਲਾਨਿਆ ਜਾ ਰਿਹਾ ਕਿ ਇਹਨੂੰ ਵਜ਼ੀਰ ਬਣਾਵਾਂਗੇ। ਹੁਣ ਉਹ ਐਲਾਨ ਤਾਂ ਕਿਹਦਾ ਬਣਦਾ? ਜੇ ਪੰਜਾਬ ਕੈਬਨਿਟ 'ਚ ਵਜ਼ੀਰ ਬਣਨਾ ਕਿਸੇ ਨੇ, ਉਹਦਾ ਐਲਾਨ ਤਾਂ ਮੁੱਖ ਮੰਤਰੀ ਕਰ ਸਕਦਾ ਹੈ ਕਿ ਅਸੀਂ ਇਸ ਨੇਮ ਨੂੰ, ਔਰ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈ। ਮਗਰ ਤੁਸੀਂ ਵੇਖੋ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ, ਕਿ ਭਗਵੰਤ ਮਾਨ ਦੀ ਜਗ੍ਹਾ ਐਲਾਨ ਕਰ ਰਹੇ ਹੈ ਕੇਜਰੀਵਾਲ ਸਾਹਿਬ, ਤੇ ਫੇਰ ਭਗਵੰਤ ਨੂੰ ਕਹਿ ਰਹੇ ਆ ਕਿ ਠੀਕ ਹੈ ਜੀ, ਇਹਨੂੰ ਬਣਾ ਦਿਆਂਗੇ। Just goes to show that ਅਸਲ ਸੀਐਮ is in Delhi, ਜਿਹੜਾ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨੂੰ ਜਿਹਨੂੰ ਰਿਜੈਕਟ ਕਰਤਾ ਹੈ, ਦਿੱਲੀ ਤੋਂ ਹਾਰ ਹੋਈ ਹੈ। ਅੱਜ ਉਹ ਫੇਲ ਦਿੱਲੀ ਦਾ ਮਾਡਲ ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟ ਰਿਹਾ, ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਔਰ ਝੂਠ ਵੇਖੋ ਕਿਸ ਕਿਸਮ ਦਾ ਬੋਲਿਆ ਗਿਆ, ਮਤਲਬ ਜਿਵੇਂ ਪੰਜਾਬੀ ਤਾਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ, ਮੂਰਖ ਨੇ। ਕਹਿੰਦੇ ਜੀ ਇਹਨੂੰ ਮੰਤਰੀ ਬਣਾ ਦਿਆਂਗੇ ਨਾ, ਮੰਤਰੀ ਕੋਲ ਕਹਿੰਦਾ ਬਹੁਤ ਫੰਡ ਹੁੰਦੇ ਆ। ਅੱਜ ਜਿਹੜੇ ਤੁਹਾਡੇ 16 17 ਪਹਿਲਾਂ ਤੁਰੇ ਫਿਰਦੇ, ਉਹਨਾਂ ਦੇ ਫੰਡ ਕਿੱਧਰ ਗਏ? 4 ਲੱਖ ਕਰੋੜ ਦਾ ਪੰਜਾਬ ਕਰਜ਼ਈ ਆ, ਔਰ ਕਰਜ਼ਈ ਪੰਜਾਬ ਦਾ ਰਿਜ਼ਲਟ ਇਹ ਆ ਕਿ ਤੁਹਾਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ, ਤੁਸੀਂ ਸਾਰੇ ਮਹਿਕਮਿਆਂ ਤੋਂ ਪੈਸੇ ਵਾਪਸ ਮੰਗਾ ਲਏ ਆ। ਤੁਸੀਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰ ਰਹੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੇ ਆ, ਨੌਕਰੀਆਂ ਤੁਸੀਂ ਨਹੀਂ ਦੇ ਰਹੇ, ਇੰਡਸਟਰੀ ਬਾਹਰ ਨੂੰ ਭੱਜ ਗਈ ਹੈ because electricity ਅੱਜ ਸਭ ਤੋਂ ਵੱਧ ਮਹਿੰਗੀ ਹੈ, ਲਾਅ ਐਂਡ ਆਰਡਰ ਇੱਥੇ ਨਹੀਂ ਹੈ।
ਇਸ ਕਿਸਮ ਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਪੰਜਾਬ 'ਚ ਲਾਅਲੈਸਨੈਸ, ਲਾਅ ਐਂਡ ਆਰਡਰ the collapse ਔਰ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਹੋਈ ਹੈ ਕਿ ਪੰਜਾਬ ਦੀ financial health is like on ventilator, ICU 'ਚ। ਇਹਨਾਂ ਹਾਲਾਤਾਂ 'ਚ ਜਦੋਂ ਜਨਵਰੀ ਤੋਂ ਜੂਨ ਤੱਕ ਮੈਨੂੰ ਲੱਗਦਾ 35-40 ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ। ਸਰਕਾਰ ਕੋਲ ਪੈਸੇ ਤਾਂ ਹੈ ਹੀ ਨਹੀਂ ਚਲਾਉਣ ਨੂੰ ਖਰਚਾ। ਸਾਰੇ ਕਹਿ ਰਹੇ ਕਿ ਇਹਨਾਂ ਦੀ ਜਿਹੜੀ ਰੈਵਨਿਊ ਜਨਰੇਸ਼ਨ ਹੈ ਉਹ ਡਿੱਗ ਰਹੀ ਹੈ। ਇਸ ਹਾਲਾਤ 'ਚ ਲੁਧਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਵੀ ਚੀਟ ਕੀਤਾ ਗਿਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ, ਇਹ ਸਾਰਾ ਕੰਮ ਦਿੱਲੀ ਦਾ ਫੇਲ ਮਾਡਲ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਹੈਲਥ ਕ੍ਰਾਂਤੀ ਹੈ, ਚਾਹੇ ਕੋਈ ਕ੍ਰਾਂਤੀ ਹੈ, ਇਹ ਸਾਰੇ ਫੇਲ ਮਾਡਲ ਨੂੰ ਅੱਜ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਰਿਮੋਟ ਕੰਟਰੋਲ ਪੰਜਾਬ ਨੂੰ ਕਰਨਾ ਚਾਹੁੰਦੀ ਹੈ, ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਔਰ ਅਪੀਲ ਵੀ ਕਰਦਾ that people should see through these games and reject this leadership ਜਿਹੜੀ ਦਿੱਲੀ ਤੋਂ ਰਿਜੈਕਟ ਹੋਈ ਹੈ। ਜਿਨ੍ਹਾਂ ਤੋਂ 3.5 ਸਾਲ 'ਚ ਨਹੀਂ ਮਾਹੌਲ ਠੀਕ ਹੋਇਆ, ਉਹਨਾਂ ਨੇ ਹੁਣ ਕੀ ਕਰ ਦੇਣਾ?